ਮੈਨੂੰ ਕੱਲ ਇੱਕ ਫੋਨ ਆਇਆ ਇੰਡੀਆ 'ਚ ਹੀ, ਬੰਬੇ ਤੋਂ, ਇੱਥੇ ਪਿੰਡ ਹੈ ਕੁਸ਼ਾਲਪੁਰ ਤੋਂ। ਕਹਿੰਦੇ ਜੀ ਆਪਣੇ ਰਿਸ਼ਤੇਦਾਰਾਂ ਦੇ ਕੋਲੋਂ ਮੈਂ ਨੰਬਰ ਲਿਆ ਜੀ ਉਧਰੋਂ ਕਲਾਨੌਰੋਂ, ਪ੍ਰਭੂ ਦੀ ਆਤਮਾ ਨੇ ਕਿਹਾ ਜੀ ਪਾਸਟਰ ਜੀ ਦੇ ਕੋਲੋਂ ਪ੍ਰੇਅਰ ਕਰੋ। ਮੈਂ ਕਿਹਾ ਠੀਕ ਹੈ ਜੀ, ਹੁਕਮ ਕਰੋ। ਕਹਿੰਦੇ ਜੀ ਇਹ ਮਸਲਾ ਹੈ ਸਾਡਾ, ਅਪਰੂਵਲ ਨਹੀਂ ਆ ਰਹੀ, ਬਹੁਤ ਦਿਨ ਤੋਂ ਮੈਂ ਇੱਥੇ ਬੈਠਾ ਵਾਂ, ਰੂਮ 'ਚ ਹੀ ਬੈਠੇ ਪਏ ਹਾਂ ਅਸੀਂ। ਪ੍ਰੇਅਰ ਕਰਨ ਤੋਂ ਬਾਅਦ ਪ੍ਰਭੂ ਨੇ ਮੈਨੂੰ ਜੋ ਕਿਹਾ, ਮੈਂ ਕਿਹਾ ਵਿਸ਼ਵਾਸ ਕਰ, ਮੈਂ ਵਿਸ਼ਵਾਸ ਕਰਦਾ ਕਿ ਤੇਰੀ ਅਪਰੂਵਲ ਆ ਚੁੱਕੀ ਹੈ। ਕਹਿੰਦਾ ਜੀ thank you pastor ਜੀ, ਵਿਸ਼ਵਾਸ ਹੈ ਜੀ ਮੈਨੂੰ। ਤੇ ਸ਼ਾਮ ਨੂੰ ਅਸੀਂ ਮੀਟਿੰਗ ਤੋਂ ਆ ਰਹੇ ਸੀਗੇ ਕਿਤੋਂ, ਵੌਇਸ ਮੈਸੇਜ ਭੇਜਿਆ ਉਹਨੇ, ਕਹਿੰਦਾ ਜੀ ਪਾਸਟਰ ਜੀ ਅਪਰੂਵਲ ਆ ਚੁੱਕੀ ਹੈ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਟਿੰਕੂ ਹੈ, ਪਿੰਡ ਮੇਰਾ ਖੁਸ਼ਹਾਲਪੁਰ ਹੈ। ਮੈਂ ਪਹਿਲੇ ਦਿੱਲੀ ਜੌਬ ਕਰਦਾ ਸੀ ਤੇ ਮੈਨੂੰ ਫਿਰ ਟ੍ਰਾਂਸਫਰ ਬੰਬੇ ਕੀਤਾ ਗਿਆ ਤੇ ਮੇਰੀ ਥੋੜ੍ਹੀ ਅਪਰੂਵਲ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਫਿਰ ਮੈਂ ਬੜਾ ਟੈਨਸ਼ਨ ਵਿੱਚ ਸੀ ਕਿ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆ ਰਿਹਾ। ਫਿਰ ਅਚਾਨਕ ਮੈਨੂੰ Pastor karnulies Vicky ਜੀ ਦਾ ਨੰਬਰ ਮਿਲਿਆ ਤੇ ਫਿਰ ਮੈਂ ਪ੍ਰਭੂ ਦੇ ਦਾਸ ਕੋਲ ਪ੍ਰਾਰਥਨਾ ਕਰਾਈ ਤੇ ਪਰਮੇਸ਼ਰ ਨੇ ਉਹਨਾਂ ਦੀ ਦੁਆ ਨੂੰ ਸੁਣਿਆ, ਮੇਰੇ ਅਪਰੂਵਲ ਨੂੰ ਜਲਦ ਤੋਂ ਜਲਦ ਕਲੀਅਰ ਹੋ ਗਿਆ ਤੇ ਅੱਜ ਤੋਂ ਮੇਰੀ ਜੌਬ ਸਟਾਰਟ ਹੋ ਗਈ ਹੈ। ਮੈਂ ਖੁਦਾ ਦਾ ਬੜਾ ਧੰਨਵਾਦ ਕਰਦਾ ਹਾਂ ਤੇ ਅੱਜ ਮੈਂ ਆਪਣੀ ਜੌਬ ਦੇ ਉੱਤੇ ਬਿਲਕੁਲ ਸਹੀ ਹਾਂ। ਮੈਂ ਖੁਦਾ ਦਾ ਬੜਾ ਧੰਨਵਾਦ ਕਰਦਾ ਹਾਂ। ਇਸ ਟਾਈਮ ਮੈਂ ਮੁੰਬਈ ਵਿੱਚ ਹਾਂ ਆਪਣੇ ਆਫਿਸ 'ਚ ਤੇ ਮੈਂ ਥੋੜ੍ਹੇ ਟਾਈਮ ਤੱਕ ਜਦੋਂ ਪੰਜਾਬ ਆਊਂਗਾ ਤੇ ਮੈਂ ਖੁਦਾ ਦੇ ਘਰ ਵਿੱਚ ਆ ਕੇ Kahalawali Church ਦੇ ਵਿੱਚ ਇਹ ਬਹੁਤ ਵੱਡੀ ਗਵਾਹੀ ਦਾਂਗਾ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਪਾਸਟਰ ਜੀ ਨੂੰ ਜੈ ਮਸੀਹ।